ਜੀ, ਅੱਜ ਇਲੈਕਸ਼ਨ ਤੋਂ ਬਾਅਦ ਜਿਹੜੀ ਪਹਿਲੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਅ, ਮੇਅਰ ਸਾਹਿਬਾਨ, ਸਾਡੇ senior deputy mayor, deputy mayor ਤੇ ਸਾਡੇ ਲੋਕਲ ਐਮਐਲਏ ਸਾਰੇ ਉੱਥੇ ਪਹੁੰਚੇ ਸੀਗੇ ਤੇ ਨਾਲ ਕਾਰਪੋਰੇਸ਼ਨ ਦੇ ਅਧਿਕਾਰੀ ਵੀ ਸੀਗੇ ਤੇ ਬੜਾ ਵਧੀਆ ਰਿਹਾ, ਬੜਾ ਪੋਜ਼ਿਟਿਵ ਮਾਹੌਲ 'ਚ ਮੀਟਿੰਗ ਕੀਤੀ ਗਈ ਇਹ। ਤੇ ਜਨਰਲੀ ਜਿਹੜੇ ਸਾਰੇ ਕੰਮਕਾਰ ਜਿਹੜੇ ਚੱਲ ਰਹੇ ਸੀ, ਉਹਨਾਂ ਦਾ ਰਿਵਿਊ ਤੇ ਇਹਨਾਂ ਦਾ ਫੀਡਬੈਕ ਲਈ ਗਈ ਕੌਂਸਲਰ ਸਾਹਿਬਾਨ ਵੱਲੋਂ, ਮੀਟ- ਮੇਅਰ ਸਾਹਿਬਾਨ ਵੱਲੋਂ ਕਿ ਉਹਨਾਂ ਦੀ ਵਿਜ਼ਨ ਹੈਗਾ ਤੇ ਕਿਸ ਤਰ੍ਹਾਂ ਸਰਕਾਰ ਤੇ ਕਿਸ ਤਰ੍ਹਾਂ ਡਿਪਾਰਟਮੈਂਟ ਜਿਹੜਾ ਹੈਗਾ ਉਹ ਉਹਨਾਂ ਦੀ ਉਹ ਮਦਦ ਕਰ ਸਕਦਾ ਜੀ।
ਜੀ, ਤੁਹਾਨੂੰ ਕੀ ਲੱਗਦਾ ਸਰ, ਬੁੱਢੇ ਦੀ ਸਮੱਸਿਆ ਨੂੰ ਲੈ ਕੇ ਤੁਸੀਂ ਕੰਮ ਕਰ ਰਹੇ ਹੋ, ਕੀ ਕੀ ਅੰਤ ਕੰਮ ਕੀਤੇ ਜਾਣਗੇ ਹੋਰ ਤੇਜ਼ੀ ਨਾਲ?
ਸੌਰੀ, ਕੀ ਕਹਿੰਦੇ ਸੀ?
ਸਰ, ਬੁੱਢੇ ਦਰਿਆ ਦੀ ਜਿਹੜੀ
ਅੱਛਾ ਜੀ, ਬੁੱਢੇ ਦਰਿਆ ਦੀ। ਚਲੋ, ਅਸੀਂ ਮ, ਤਕਰੀਬਨ ਅ, ਜਦੋਂ ਦਾ ਚਾਰਜ ਸੰਭਾਲਿਆ ਹੈਗਾ, ਬਾਬਾ ਸੀਚੇਵਾਲ ਜੀ ਦੇ ਨਾਲ ਅਸੀਂ ਆਪਾਂ ਕੰਮ ਕਰ ਰਹੇ ਨੇ। ਸਰਕਾਰ ਵੱਲੋਂ, ਮਹਿਕਮੇ ਵੱਲੋਂ ਪੂਰਾ ਉਹਨਾਂ ਨੂੰ ਸਹਿਯੋਗ ਹੈਗਾ ਤੇ ਹੁਣ ਇਸ ਤੋਂ ਬਾਅਦ ਵੀ ਅਸੀਂ ਅੱਗੇ ਉੱਥੇ ਮੀਟਿੰਗ ਕਰਨੀ ਹੈ ਆਪਾਂ ਤੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਬੜੇ ਪੋਜ਼ਿਟਿਵ ਤਰੀਕੇ ਨਾਲ ਚੱਲ ਰਹੇ ਹਾਂ। ਅਸੀਂ ਇਕੱਲਾ ਇਕੱਲਾ ਪੁਆਇੰਟ ਲੈ ਕੇ ਚੱਲ ਰਹੇ ਹਾਂ। ਪਹਿਲਾਂ ਸੀਵਰੇਜ ਦਾ ਮਸਲਾ ਸੀਗਾ, ਉਹਦਾ ਅਸੀਂ ਆਪਾਂ ਜਿਹੜਾ ਟੈਂਪਰੇਰੀ ਕਰਕੇ ਵਿੱਚ ਪਾਉਣਾ ਸ਼ੁਰੂ ਕੀਤਾ। ਫਿਰ ਡੇਅਰੀ ਵਾਲੇ ਨਾਲ ਵੀ ਆਪਾਂ ਗੱਲਬਾਤ ਕੀਤੀ, ਐਸੋਸੀਏਸ਼ਨ ਨਾਲ ਗੱਲਬਾਤ ਕੀਤੀ, ਉਹਨੂੰ ਦੱਸਿਆ ਸਮਝਾਇਆ ਕਿ ਤੁਸੀਂ ਗੋਹਾ ਜਿਹੜਾ ਮਲ ਮੂਤਰ ਹੈਗਾ, ਤੁਸੀਂ ਉਹ ਸੀਵਰੇਜ ਵਿੱਚ ਨਾ ਪਾਓ ਤੇ ਉਹਦੇ ਨਾਲ ਸਾਡੇ ਜਿਹੜੇ ਪਲਾਂਟ ਹੈਗੇ, ਐਸਟੀਪੀ ਪਲਾਂਟ, ਉਹ ਵੀ ਖਰਾਬ ਹੋ ਰਹੇ ਨੇ। ਤੇ ਬਾਅਦ ਚ ਇੰਡਸਟਰੀ ਨਾਲ ਵੀ ਗੱਲ ਕੀਤੀ ਤੇ ਅੱਜ ਫਿਰ ਅਸੀਂ ਇੱਕ ਮੀਟਿੰਗ ਰੱਖੀ ਹੋਈ ਹੈ, ਜੁਆਇੰਟ ਮੀਟਿੰਗ, ਤੇ ਅਸੀਂ ਬੜੀ ਪੋਜ਼ਿਟਿਵ ਡਾਇਰੈਕਸ਼ਨ ਵੱਲ ਚੱਲ ਰਹੇ ਹਾਂ। ਤੇ ਮੈਂ ਇਹ ਟਾਈਮ ਬਾਉਂਡ ਤਾਂ ਨਹੀਂ ਕਰ ਸਕਦਾ ਕਿੰਨਾ ਕੁ ਸਮਾਂ ਲੱਗੂ, ਕਿੰਨਾ ਨਹੀਂ ਲੱਗੂਗਾ, ਪਰ ਕੋਸ਼ਿਸ਼ ਸਾਡੀ ਜਾਰੀ ਆ ਤੇ ਅਸੀਂ ਆਸ ਦੇ ਨਾਲ ਅਸੀਂ ਪੋਜ਼ਿਟਿਵ ਤਰੀਕੇ ਨਾਲ ਅਸੀਂ ਆਪਾਂ ਇਹਦੇ ਵੱਲ ਆਪਾਂ ਦਿਨ ਬ ਦਿਨ ਅਸੀਂ ਵਧ ਰਹੇ ਹਾਂ ਆਪਾਂ ਜੀ।
ਸਰ, ਸਰ
ਲੁਧਿਆਣਾ ਦੇ ਕੋਈ ਨਵੇਂ ਪ੍ਰੋਜੈਕਟ ਕੁਝ ਚਰਚਾ ਹੋਈ ਹੋਵੇ ਇਹੋ ਜਿਹੀ ਗੱਲ?
ਇਹ ਨਵਾਂ ਹਾਊਸ ਬਣ ਗਿਆ ਹੈਗਾ ਤੇ ਨਵੇਂ ਹਾਊਸ ਦੀ ਮੀਟਿੰਗ ਵੀ ਅਠਾਈ ਨੂੰ ਤ- ਰੱਖਤੀ ਹੈਗੀ ਆ। ਤੇ ਮੈਂ ਮੇਅਰ ਸਾਹਿਬ ਨੂੰ ਕਿਹਾ ਕਿ ਹਰੇਕ ਕੌਂਸਲਰ ਕੋਲੋਂ ਜਿਹੜੇ ਸਾਡੇ ਨਵੇਂ ਨਿਯੁਕਤ ਹੋਏ ਨੇ ਤੇ ਉਹਨਾਂ ਦੀ ਤਿੰਨ ਰਿਕੁਆਇਰਮੈਂਟ ਜਿਹੜੀਆਂ ਹੈਗੀਆਂ ਤੁਸੀਂ ਲੈ ਲਓ ਤੇ ਅਸੀਂ ਕੋਸ਼ਿਸ਼ ਕਰਾਂਗੇ ਆਪਾਂ ਪਹਿਲੇ ਛੇ ਮਹੀਨਿਆਂ 'ਚ ਆਪਾਂ ਉਹਨਾਂ ਜਿਹੜੀ ਰਿਕੁਆਇਰਮੈਂਟ, ਜਿਹੜੀ ਮੇਨ ਮੇਨ ਪ੍ਰਾਇਓਰਟੀਜ਼ ਹੈਗੀਆਂ ਵਾਰਡ ਵਾਈਜ਼, ਉਹਨੇ ਪੂਰੀ ਕਰਾਂਗੇ। ਤੇ ਮੈਂ ਗੱਲ ਕੀਤੀ ਹੈ ਕਿ ਹਾਊਸ ਮੀਟਿੰਗ ਜੋ ਵੀ ਤੁਹਾਡੀ ਰਿਕੁਆਇਰਮੈਂਟ ਹੈਗੀ ਲੁਧਿਆਣੇ ਸ਼ਹਿਰ ਵਾਸਤੇ, ਤੇ ਸਪੈਸ਼ਲੀ ਮੈਂ ਕਿਹਾ ਕਿ ਜੋ ਜਨਰਲੀ ਅਸੀਂ ਗੱਲ ਕੀਤੀ ਮੀਟਿੰਗ ਵਿੱਚ, ਇੱਕ ਤਾਂ ਸਾਰੇ ਐਂਟਰੀਜ਼ ਪੁਆਇੰਟ ਲੁਧਿਆਣੇ ਦੇ, ਉਹਨਾਂ ਨੂੰ ਬਿਊਟੀਫਾਈ ਕਰੋ, ਉਹਨਾਂ ਦਾ ਸੁੰਦਰੀਕਰਨ ਕਰੋ, ਤੁਸੀਂ ਬਿਊਟੀਫਾਈ ਕਰੋ। ਤੇ ਜਿਹੜੀ ਡੰਪਿੰਗ ਦੀ, ਸੀਵਰੇਜ ਦੀ, ਪਾਣੀ ਦੀ ਜਿਹੜੀ ਦਿੱਕਤ ਆ ਰਹੀ, ਉਹਨੂੰ ਵੀ ਅਸੀਂ ਰਿਵਿਊ ਕੀਤਾ ਆਪਾਂ। ਤੇ ਅਸੀਂ ਮੈਂ ਇਹ ਕਿਹਾ ਕਿ ਅਸੀਂ ਇੱਕ ਵਾਰੀ ਫਿਰ ਆਪਾਂ ਅ, ਇਹਨੂੰ ਮੰਥਲੀ ਰਿਵਿਊ ਕਰਦੇ ਰਹਾਂਗੇ, ਮਹੀਨੇ ਬਾਅਦ ਅਸੀਂ ਫਿਰ ਆਪਾਂ ਜੁਆਇੰਟ ਮੀਟਿੰਗ ਅਸੀਂ ਆਪਾਂ ਕਰਾਂਗੇ
ਕਰਪਸ਼ਨ ਨੂੰ ਲੈ ਕੇ ਕਰਪਸ਼ਨ ਨੂੰ ਲੈ ਕੇ ਸਰਕਾਰ ਦੀ ਜ਼ੀਰੋ ਟੋਲਰੈਂਸ ਚੱਲ ਰਹੀ ਹੈ। ਇੱਕ ਡੀਸੀ ਨੂੰ ਵੀ ਸਸਪੈਂਡ ਕੀਤਾ ਗਿਆ, ਪਰ ਕਾਰਪੋਰੇਸ਼ਨ ਦੀ ਵੀ ਇੱਕ ਬਹੁਤ ਤਗੜੇ ਕਰਪਸ਼ਨ ਦਾ ਹੈਗਾ, ਬਿਲਡਿੰਗ ਬ੍ਰਾਂਚ ਹੋਵੇ ਚਾਹੇ ਬੀ ਐਂਡ ਐਫ ਬ੍ਰਾਂਚ ਹੋਵੇ, ਉਸ ਨੂੰ ਰਿਗਾਰਡਿੰਗ ਸਰ ਤੁਸੀਂ ਕੀ ਦੇਖ ਰਹੇ ਹੋ?
ਜੀ। ਜੀ ਹੂੰ ਹੂੰ
ਸਰ, ਸਾਹਮਣੇ ਕੈਮਰਾ
ਜੀ ਜੀ ਨਹੀਂ, ਬਿਲਕੁਲ ਸਹੀ ਗੱਲ ਆ ਜੀ ਤੁਹਾਡੀ ਕਿ ਸਰਕਾਰ ਦੀ, ਅ, ਆਮ ਆਦਮੀ ਪਾਰਟੀ ਦੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਹ ਸਾਰਿਆਂ ਨੂੰ ਕਲੀਅਰ ਇੰਸਟਰਕਸ਼ਨ ਹੈਗੀ ਕਿ we are adherent to zero tolerance for corruption, ਤੇ ਕਿਸੇ ਦੀ ਵੀ ਕਿਤੇ ਵੀ ਕੋਈ ਇਦਾਂ ਦੀ ਗੱਲਬਾਤ ਆਉਂਦੀ ਜਾਂ ਕੋਈ ਅਣਗਹਿਲੀ ਹੁੰਦੀ ਜਾਂ ਕਿਸ ਜਿੱਦਾਂ ਵੀ ਅਸੀਂ ਤਾਂ ਆਪਣੇ ਆਪਣੇ ਐਮਐਲਏ, ਆਪਣੇ ਮੰਤਰੀ ਨਹੀਂ ਬਖਸ਼ੇ, ਤੇ ਆਮ ਮੁਲਾਜ਼ਮ ਦੀ ਕੀ ਮਜਾਲ ਆ ਕਿ ਇੱਦਾਂ ਕੰਮ ਕਰੇ ਜੇ ਕਿੱਥੇ ਵੀ ਜਦ ਸਾਡਾ ਧਿਆਨ ਜੀ।
ਸਰ ਇਹ ਸਰ, ਇੱਧਰ ਦੇਖਣ ਦੇ ਸ਼ਿਕਾਇਤਾਂ ਤਾਂ ਸਾਡੇ ਕੋਲ ਬਹੁਤ ਆਈਆਂ ਨੇ, ਲੇਕਿਨ ਕਮੇਟੀ ਬਣਾ ਕੇ ਸ਼ਿਕਾਇਤਾਂ ਨੂੰ ਦੱਬਿਆ ਜਾ ਰਿਹਾ।
ਜੀ
ਇੱਦਾਂ ਇਹ ਲੱਗ ਰਿਹਾ ਕਿ ਲੰਬੇ ਟਾਈਮ ਤੋਂ ਇਨਕੁਆਇਰੀ ਬੈਠੀਆਂ ਨੇ, ਕੋਈ ਰਿਜ਼ਲਟ ਨਹੀਂ ਆ ਰਿਹਾ।
ਹੂੰ ਨਹੀਂ, ਤੁਸੀਂ ਸਾਡੇ ਧਿਆਨ ਚ ਲਗਾਓ।
ਹਾਲ ਦੀ ਘੜੀ 'ਚ ਕੁਛ
ਅਫਸਰਾਂ ਦੇ
ਨਹੀਂ, ਕੋਈ ਗੱਲ ਨਹੀਂ।
ਹਾਲ ਦੀ ਘੜੀ ਕੁਛ, ਹਾਂਜੀ,
ਰਿਸ਼ਤੇਦਾਰ ਜਿਹੜੇ ਕੰਮ ਕਰਦੇ ਨੇ ਵਿੱਚ, ਅਫਸਰਾਂ ਦੇ ਰਿਸ਼ਤੇਦਾਰ ਜਿਹੜੇ ਕੰਮ ਕਰਦੇ ਨੇ, ਉਹਨਾਂ ਬਾਰੇ ਵੀ ਇਨਕੁਆਇਰੀ ਬੈਠੀ ਹੈ।
ਠੇਕੇ ਵਾਲੀ ਕਰ ਰਹੇ ਸੀ
ਨਹੀਂ, ਤੁਸੀਂ ਸਾਡੇ ਧਿਆਨ ਚ ਲਓ, ਅਸੀਂ ਆਪਾਂ ਜਲਦ ਤੋਂ ਜਲਦ ਅਸੀਂ ਨਿਪਟਾਰਾ ਕਰਾਂਗੇ ਆਪਾਂ।
ਸਰ। ਆਲਰੇਡੀ ਪੰਜ ਛੱਡ ਕੋਈ ਮਤਲਬ ਕੋਈ ਰਿਜ਼ਲਟ ਨਹੀਂ ਹੋ ਰਿਹਾ ਜੀ, ਕਮੇਟੀ ਬਣੀ ਹੋਈ ਹੈ।
ਤੁਸੀਂ ਮੈਨੂੰ ਡਿਟੇਲ ਦਿਓ, ਮੈਂ ਕਰਾਂਦਾ, I will find out, ਮੈਂ ਦੇਖ ਕਰ ਕਰ ਦਾਂਗੇ ਆਪਾਂ। ਕੋਈ ਇੱਦਾਂ ਦੀ ਗੱਲ- ਸਾਡੇ ਵੱਲੋਂ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਕਿਸੇ ਤਰ੍ਹਾਂ ਦੀ ਕੋਈ ਵੀ।
ਸਰ ਸਰ ਆਰਥਿਕ ਸਥਿਤੀ ਨੂੰ ਲੈ ਕੇ ਕਾਰਪੋਰੇਸ਼ਨ ਜਿਹੜਾ ਹੈਗਾ ਬਹੁਤ ਡਾਊਨ ਹੈ, ਇਹਨੂੰ ਲੈ ਕੇ ਤੁਸੀਂ ਕੀ ਪਲਾਨ ਆਊਟ ਹੈਗਾ ਕਿ ਫੰਡ ਸਿਰਫ ਜੀਐਸਟੀ ਅਗਰ ਆਏਗਾ ਤਾਂ ਤਾਂ ਤਨਖਾਹ ਮਿਲੇਗੀ, ਉਸ ਤੋਂ ਇਲਾਵਾ ਤਾਂ ਕੁਝ ਵੀ ਨਹੀਂ ਹੈ?
ਜੀ। ਨਹੀਂ, ਅਸੀਂ ਸਾਰਾ ਉਹ ਵੀ ਆਪਾਂ ਰਿਵਿਊ ਕੀਤਾ ਹੈਗਾ। ਤਕਰੀਬਨ ਇਹ ਅ, ਜਿਹੜਾ ਅਸੀਂ ਗੱਲ ਹੋਈ ਹੈ, ਤਕਰੀਬਨ ਪੰਜਾਹ ਕਰੋੜ ਦਾ ਜਿਹੜਾ ਹੈਗਾ ਮਹੀਨੇ ਦਾ ਜਿਹੜਾ ਹੈਗਾ ਉਹ ਕਾਰਪੋਰੇਸ਼ਨ ਦਾ ਜਿਹੜਾ ਹੈਗਾ ਉਹ ਖਰਚਾ ਹੈਗਾ, ਤੇ ਆਮਦਨ ਜਿਹੜੀ ਹੈਗੀ ਆ ਤੀਹ ਪੈਂਤੀ ਕਰੋੜ ਦੇ ਆਸ-ਪਾਸ ਹੈਗੀ। ਅਸੀਂ ਪੂਰਾ ਮਾਈਨਿਊਟਲੀ ਡਿਟੇਲ ਸਟੱਡੀ ਕੀਤਾ ਤੇ ਅਸੀਂ ਕਿਹਾ ਕਿ ਜਿਹੜੇ ਰੈਵਨਿਊ ਦੇ ਸੋਰਸਸ ਹੈਗੇ ਆ, ਚਾਹੇ ਪ੍ਰਾਪਰਟੀ ਟੈਕਸ ਹੋਵੇ, ਠੀਕ ਹੈ ਜੀ, ਅ, ਤੇ ਇਹਨੂੰ ਵਧਾਓ। ਜੀਐਸਆਈ ਸਰਵਿਸ, ਜੀਆਈ ਸਰਵਿਸ ਸਾਡਾ ਚੱਲ ਰਿਹਾ ਹੈਗਾ, ਜੋ ਜਿੱਦਾਂ ਹੀ ਜੀਆਈ ਸਰਵਿਸ ਹੁੰਦਾ ਵ- ਵੱਧਦਾ ਹੈਗਾ ਤੇ ਇਹ ਜਿਹੜਾ ਪ੍ਰਾਪਰਟੀ ਟੈਕਸ ਹੈਗਾ ਉਹਨੂੰ ਵੀ ਅਸੀਂ ਆਪਾਂ ਉਹਦਾ ਨੰਬਰ ਵਧਾਵਾਂਗੇ ਆਪਾਂ, ਤੇ ਨਾਲ ਜਿਹੜੀ ਅ, ਜਿਹੜਾ ਐਡਵਰਟਾਈਜ਼ਮੈਂਟ ਦਾ ਸੋਰਸ ਹੈਗਾ ਅਸੀਂ ਉਹਨੂੰ ਵੀ ਆਪਾਂ ਇਨਕਰੀਜ਼ ਕਰਾਂਗੇ, ਟੈਂਟ ਲਗਾਵਾਂਗੇ। ਤੇ ਹੋਰ ਮੈਂ ਕਈ ਦੱਸੇ ਅ, ਸੁਝਾਅ ਦਿੱਤੇ ਕਿ ਇਹ- ਇਹਦੇ ਨਾਲ ਜਿਹਨਾਂ ਰੈਵਨਿਊ ਵਧੇਗਾ, ਜਿਸ ਨਾਲ ਕਿ ਆਮਦਨੀ ਕਾਰਪੋਰੇਸ਼ਨ ਦੀ ਵਧੇਗੀ, ਕਿਉਂਕਿ ਜੇ ਸਾਡੇ ਕੋਲ ਪੈਸਾ ਹੋਊਗਾ ਤਦ ਹੀ ਤਨਖਾਹ ਦੇ ਸਕਦੇ, ਤਦ ਹੀ ਅਸੀਂ ਆਪਾਂ ਆਪਾਂ ਅ, ਹਲਕੇ ਦੀ ਆਪਾਂ ਕਾਰਪੋਰੇਸ਼ਨ ਸੁਧਾਰ ਕਰ ਸਕਦੇ ਜੀ।
ਸਰ, ਜਿਹੜੀ ਸਕੈਟਰਡ
ਸਰ, ਐਸਜੀਪੀਸੀ ਪ੍ਰੈਜ਼ੀਡੈਂਟ ਨੇ ਅਸਤੀਫਾ ਦਿੱਤਾ, ਤੁਹਾਨੂੰ ਕੀ ਲੱਗਦਾ ਹੈ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਉਣਾ ਕੀ ਅਜਿਹੀ ਕੋਈ?
ਮੈਂ ਸੌਰੀ, ਮੈਨੂੰ ਕੋਈ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ। ਅੱਜ ਅਸੀਂ ਮੀਟਿੰਗ ਇੱਧਰ ਹੀ ਬਿਜ਼ੀ ਸੀਗਾ।
ਕਿਉਂਕਿ ਦਿੱਲੀ ਦੇ ਸੀਐਮ ਵੀਹ ਤਰੀਕ ਨੂੰ ਨਵੇਂ ਸੀਐਮ ਫੇਸ ਸਹੁੰ ਚੁੱਕਣ ਜਾ ਰਹੇ ਨੇ, ਨਵਾਂ ਹਾਲ ਤੱਕ ਉਹਨਾਂ ਨੇ ਚਿਹਰਾ ਪੇਸ਼ ਨਹੀਂ ਕੀਤਾ, ਤੁਹਾਨੂੰ ਕੀ ਲੱਗਦਾ ਹੈ ਕਿ?
sir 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 scattered
ਉਹ ਉਹਨਾਂ ਦਾ ਆਪਣਾ ਇੰਟਰਨਲ ਮਾਮਲਾ ਹੈਗਾ, ਤੇ ਸਾਡੇ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਪੂਰੇ ਦਿੱਲੀ ਯੂਨਿਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਢਿੱਲ ਨਹੀਂ ਸੀ, ਕਮੀ ਨਹੀਂ ਸੀ। ਅਸੀਂ ਪੂਰੀ ਤਨਦੇਹੀ ਨਾਲ ਸਾਰੇ ਵਰਕਰ ਨੇ, ਵਲੰਟੀਅਰ ਨੇ ਜ਼ੋਰ ਲਾਇਆ, ਪਾਰਟੀ ਦੇ ਸਰਕਾਰ ਦੁਆਰਾ ਬਣਾਉਣ 'ਚ ਪੂਰਾ ਐਫਰਟ ਕੀਤੇ, ਪਰ ਜੋ ਜਨਤਾ ਦਾ ਫਤਵਾ, ਜ- ਜਨਤਾ ਦਾ ਰਿਜ਼ਲਟ ਹੈਗਾ, ਉਹ ਸਾਨੂੰ ਮਨਜ਼ੂਰ ਹੈ ਜੀ। ਠੀਕ ਹੈ, ਹਾਂਜੀ।
ਸਰ, ਸ਼ਿਕਾਇਤਾਂ ਡੈਮੇਜ ਨੂੰ ਕੀ ਕਰ ਰਹੇ ਹੋ ਆਪਾਂ?
scattered ਜਿਹੜੀਆਂ ਕਿ।
ਸ਼ਿਕਾਇਤਾਂ ਡੈਮੇਜ ਕੀ ਕਰ ਰਹੇ ਹੋ?